ਕਿਹਨਾਂ ਤੋਂ?
ਹਾਂਜੀ ਸਾਹਿਬ।
ਹਾਂਜੀ, ਜੈ ਭੀਮ ਸਰ।
ਜੈ ਭੀਮ ਜੀ, ਜੈ ਭੀਮ।
ਹਾਂਜੀ, ਤੁਸੀਂ ਅੱਜ ਦੇਸ਼ ਨੂੰ ਸੇਧ ਦੇਣ ਵਾਲੀ ਫਿਲਮ ਦੇਖੀ ਹੈ ਫੂਲੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਫਿਲਮ ਦੇਖੀ ਤੁਸੀਂ?
ਜੇ ਇਹਦੇ ਬਾਰੇ 'ਚ ਕੁਝ ਕਹਿਣਾ ਹੋਵੇ ਤਾਂ ਮੈਂ ਸਮਝਦਾ ਕਿ ਸਾਡੇ ਲਈ ਤਾਂ ਬਹੁਤ ਵੱਡੀ ਗੱਲ ਹੈ, ਪਰ ਮੈਂ ਚਾਹੁੰਦਾ ਕਿ ਜਿਹੜੀ ਮੂਵੀ ਦੇ ਵਿੱਚ ਕਿਰਦਾਰ ਜਿਨ੍ਹਾਂ ਪਾਤਰਾਂ ਨੇ ਨਿਭਾਇਆ, ਜਿਨ੍ਹਾਂ ਨੇ ਵਿੱਚ ਜਿੱਥੇ ਜਿੱਥੇ ਵੀ ਆਪਣੀ ਕੰਟਰੀਬਿਊਟ ਕੀਤਾ, ਬਹੁਤ ਅੱਛਾ ਪਲੇ ਕੀਤਾ। ਔਰ ਇੱਕ ਜਿਹੜੀ ਫਿਲਮ ਹੈ, ਇੱਕ ਆਮ ਲੋਕਾਂ ਨੂੰ ਸੇਧ ਦੇਣ ਵਾਲੀ ਗੱਲ ਹੈ ਕਿ ਦੇਸ਼ ਦੀ ਜਿਹੜੀ ਦਿਸ਼ਾ ਹੈ ਉਹਨੂੰ ਬਦਲਣ ਦੇ ਲਈ ਔਰ ਜਿਹੜਾ ਸਿਸਟਮ ਚੱਲਦਾ ਉਸ ਕਲਚਰ ਦੇ ਖਿਲਾਫ ਲੜਾਈ ਲੜਨ ਦੇ ਲਈ ਜੋਤੀਬਾ ਫੂਲੇ ਨੇ ਜਿਹੜਾ ਇਨਕਲਾਬ ਦਾ ਨਾਅਰਾ ਦਿੱਤਾ, ਉਹਨੂੰ ਸਾਨੂੰ ਸਾਰਿਆਂ ਨੂੰ ਇੱਕ ਮਨ ਹੋ ਕੇ, ਇੱਕ ਚਿੱਤ ਹੋ ਕੇ, ਸਾਰੇ ਗਿਲੇ ਸ਼ਿਕਵੇ ਭੁਲਾ ਕੇ, ਕਾਸਟਬਾਜ਼ ਨੂੰ ਵੀ ਛੱਡ ਕੇ ਦੇਸ਼ ਦੇ ਭਲੇ ਦੇ ਲਈ ਜੇ ਅਸੀਂ ਕਰਨਾ ਹੈ ਤਾਂ ਕੁਛ ਸਾਨੂੰ ਜੋਤੀਬਾ ਦੀ ਜਿਹੜੀ ਕਹਾਣੀ ਹੈ ਉਹ ਤੋਂ ਜਿਹੜਾ ਸਿੱਖ ਲੈਣੀ ਚਾਹੀਦੀ ਹੈ।
ਦੇਸ਼ ਦੀ ਪਹਿਲੀ ਮਹਿਲਾ ਟੀਚਰ ਤੇ ਫਿਲਮ ਬਣੀ ਆ।
ਹਾਂਜੀ।
ਤੇ ਅੱਜ ਕੱਲ੍ਹ ਜਿਹੜੀ ਸਿੱਖਿਆ ਕ੍ਰਾਂਤੀ ਚੱਲਦੀ ਪਈ ਆ, ਉਹ ਅਸਲੀ ਸਿੱਖਿਆ ਕ੍ਰਾਂਤੀ ਸੀ ਜਾਂ ਪਹਿਲੀ ਜਿਹੜੀ ਆਪਣੀ ਸਾਵਿਤਰੀਬਾਈ ਫੂਲੇ ਵੱਲੋਂ ਹੋਈ?
ਸਾਡੇ ਲਈ ਤਾਂ ਸਿੱਖਿਆ ਕ੍ਰਾਂਤੀ ਉਦੋਂ ਚਾਲੂ ਹੋਈ ਜਦੋਂ ਸਾਡੀਆਂ ਮਹਿਲਾਵਾਂ ਨੇ, ਦੋ ਫਾਤਮਾ ਸ਼ੇਖ ਤੇ ਭੈਣ ਸਾਵਿਤਰੀਬਾਈ ਫੂਲੇ ਜੀ ਨੇ ਜਿਹੜਾ ਸੰਘਰਸ਼ ਦਾ ਰਾਹ ਸਾਨੂੰ ਤਿਆਰ ਕੀਤਾ, ਕਰਕੇ ਦਿੱਤਾ, ਔਰ ਜਿਹੜੇ ਸਾਨੂੰ ਫੰਡਾਮੈਂਟਲਸ ਰਾਈਟਸ ਹੈ, ਜਿਹੜੇ ਅੱਜ ਸੰਵਿਧਾਨ ਦੇ ਵਿੱਚ ਸਾਨੂੰ ਪ੍ਰੋਵਾਈਡ ਕੀਤੇ ਜਾ ਰਹੇ ਆ, ਹਜੇ ਵੀ ਵਾਂਝੇ ਅਸੀਂ ਉਹਨਾਂ ਤੋਂ, ਪਰ ਉਹਨਾਂ ਨੇ ਇੱਕ ਜਿਹੜਾ ਰਸਤਾ ਦਿਖਾ ਲਿਆ ਜੋਤੀਬਾ ਫੂਲੇ ਜੀ ਨੇ, ਸ਼ਲਾਘਾਯੋਗ ਹੈ। ਜੇ ਸਿੱਖਿਆ ਕ੍ਰਾਂਤੀ ਦੇ ਵਿੱਚ ਅੱਜ ਦੀਆਂ ਸਰਕਾਰਾਂ ਨੇ ਕੁਝ ਕਰਨਾ ਹੈ ਤਾਂ ਉੱਥੇ ਫਾਤਮਾ ਸ਼ੇਖ ਜੀ, ਜੋਤੀਬਾ ਫੂਲੇ ਜੀ ਔਰ ਸਾਵਿਤਰੀਬਾਈ ਫੂਲੇ ਜੀ ਦੇ ਚੈਪਟਰ ਹੋਣੇ ਚਾਹੀਦੇ ਆ। ਇਹ ਇੱਕ ਸਟੱਡੀ ਜਿਹੜੀ ਹੈ, ਸਟੱਡੀ ਦੇ ਰੂਪ ਦੇ ਵਿੱਚ ਲੈਣਾ ਚਾਹੀਦਾ। ਜੇ ਸਟੱਡੀ ਦੇ ਵਿੱਚ ਉਹਨਾਂ ਨੂੰ ਯਾਦ ਕਰਕੇ, ਉਹਨਾਂ ਦੇ ਫਲਸਫੇ ਨੂੰ, ਜਿਹੜਾ ਉਹਨਾਂ ਦਾ ਫਲਸਫਾ ਸੀ, ਉਹਨੂੰ ਯਾਦ ਕਰਕੇ ਜੇ ਅਸੀਂ ਕੋਈ ਦੇਸ਼ ਨੂੰ ਸਰਵਾਈਵ ਕਰਨਾ ਚਾਹੁੰਦੇ, ਦੇਸ਼ ਨੂੰ ਪ੍ਰਫੁੱਲਤ ਕਰਨਾ ਚਾਹੁੰਦੇ ਆ, ਤਾਂ ਉਹਨਾਂ ਦੀਆਂ ਕਹਾਣੀਆਂ, ਉਹਨਾਂ ਦੇ ਕੀਤੇ ਕੰਮ, ਉਹਨਾਂ ਦੇ ਕਰਾਈ ਹੋਈ ਜਿਹੜੀ ਉਹਨਾਂ ਦੀ ਕੀਤੀ ਹੋਈ ਕਮਾਈ ਹੈ, ਉਹਨੂੰ ਲੋਕਾਂ 'ਚ ਪੇਸ਼ ਕਰਨਾ ਚਾਹੀਦਾ। ਉਹ ਮੈਂ ਵਿਸ਼ਵ ਵਿਦਿਆਲਿਆਂ 'ਚੋਂ ਇਹ ਜਿਹੜੀ ਆਪਾਂ ਲੋਕਾਂ ਨੂੰ ਸੇਧ ਦੇ ਸਕਦੇ ਹਾਂ, ਜਦੋਂ ਬੱਚੇ ਸਾਡੇ ਉਹਨਾਂ ਦੀ ਕਹਾਣੀ ਨੂੰ ਪੜ੍ਹਨਗੇ। ਔਰ ਜਿਹੜੀ ਕਹਾਣੀ ਵੀ ਮੈਂ ਇਹ ਵੀ ਕਹਾਂਗਾ ਕਿ ਉਹਨੂੰ ਹੂਬਹੂ ਉਸੇ ਤਰ੍ਹਾਂ ਦਿਖਾਉਣਾ ਚਾਹੀਦਾ। ਜੇ ਆਪਾਂ ਉਹਨੂੰ ਤਰੋੜ ਮਰੋੜ ਕੇ ਫਿਰ ਉਸੇ ਸਿਸਟਮ ਦੇ ਵਿੱਚ ਲਿਆ ਕੇ ਕਰਦੇ ਤਾਂ ਉਹ ਸਾਡੇ ਨਾਲ ਧੋਖਾ ਹੋਏਗਾ। ਮੈਂ ਚਾਹੁੰਦਾ ਕਿ ਇਹਨਾਂ ਦੀ ਜਿਹੜੀ ਜੋਤੀਬਾ ਫੂਲੇ ਜੀ ਔਰ ਬੀਬੀ ਫਾਤਮਾ ਸ਼ੇਖ ਜੀ ਇੱਕ ਮੁਸਲਿਮ ਸਮਾਜ ਦੇ ਵਿੱਚੋਂ ਹੋ ਕੇ ਉਹਨਾਂ ਨੇ ਇੱਕ ਬੀੜਾ ਚੁੱਕਿਆ ਕਿ ਅਸੀਂ ਆਪਣੇ ਲੋਕਾਂ ਨੂੰ ਕਿੱਦਾਂ ਉੱਪਰ ਲਿਜਾ ਸਕਦੇ ਹਾਂ। ਸਭ ਤੋਂ ਵੱਡੀ ਮਹੱਤਤਾ ਉਹਨੇ ਪੜ੍ਹਾਈ ਨੂੰ ਦਿੱਤੀ ਆ। ਜੇ ਅਸੀਂ ਪੜ੍ਹਾਈ ਹੈ ਤਾਂ ਅਸੀਂ ਐਜੀਟੇਸ਼ਨ ਵੀ ਕਰ ਸਕਦੇ ਹਾਂ, ਅਸੀਂ ਯੂਟਿਲਾਈਜ਼ ਵੀ ਹੋ ਸਕਦੇ ਹਾਂ। ਜੇ ਪੜ੍ਹਾਈ ਨਹੀਂ ਤਾਂ ਅਸੀਂ ਇਲਿਟਰੇਟ ਹੋ ਕੇ ਅਸੀਂ ਫਿਰ ਮੁੜ ਕੇ ਉਹ ਸਰਮਾਏਦਾਰ ਸਿਸਟਮ ਦੇ ਵਿੱਚ ਗੁਲਾਮਗਿਰੀ, ਜਿੱਦਾਂ ਅਸੀਂ ਪਹਿਲਾਂ ਗੁਲਾਮ ਸੀ, ਉਸੇ ਗੁਲਾਮ ਦੇ ਭਾਸ਼ਾ ਦੇ ਵਿੱਚ ਜਿੱਦਾਂ ਸਾਨੂੰ ਪਹਿਲਾਂ ਪਛਾੜਿਆ ਗਿਆ, ਅਸੀਂ ਉਸੇ ਤਰ੍ਹਾਂ ਫਿਰ ਉਸੇ ਦਲਦਲ ਦੇ ਵਿੱਚ ਫਸ ਜਾਵਾਂਗੇ। ਔਰ ਸਲੂਟ ਕਰਦਾ ਇਸ ਮੂਵੀ ਨੂੰ, ਔਰ ਸਲੂਟ ਕਰਦਾ ਇਹਦੇ ਜਿਹੜੇ ਪਾਤਰ ਨੇ, ਇਹਦੇ ਜਿਹੜਾ ਲਿਖਣ ਪਾਤਰ, ਜਿਹੜਾ ਲੇਖਕ ਹੈ, ਔਰ ਜਿਹੜੇ ਇਹਦੇ ਵਿੱਚ ਪਾਤਰ ਉਹਨੇ ਫਿੱਟ ਕੀਤੇ ਆ, ਡਾਇਰੈਕਟਰ, ਪ੍ਰੋਡਿਊਸਰ ਤੇ ਐਕਟਰ ਜਿੰਨੇ ਵੀ ਪਏ, ਮੈਂ ਸਾਰਿਆਂ ਨੂੰ ਸਲੂਟ ਕਰਦਾ ਔਰ ਬੇਨਤੀ ਕਰਦਾ ਸਾਰੇ ਲੋਕਾਂ ਨੂੰ ਕਿ ਇਹ ਮੂਵੀ ਨੂੰ ਆਪਣੇ ਬੱਚਿਆਂ ਨੂੰ ਦਿਖਾਓ। ਸਕੂਲੀ ਬੱਚਿਆਂ ਦਾ ਚਾਹੇ ਤੁਸੀਂ ਜਿਹੜਾ ਹੈ ਨਾ ਆਪ ਖਰਚਾ ਕਰਕੇ, ਮੈਂ ਆਪਣੇ ਖਾਸ ਕਰਕੇ ਜਿਹੜੇ ਥੋੜ੍ਹੇ ਬਹੁਤੇ ਸਰਦੇ ਘਰਾਂ ਦੇ ਲੀਡਰ ਹੈ ਜਾਂ NRI ਵੀਰ ਹੈ, ਇਹ ਸਕੂਲਾਂ ਕਾਲਜਾਂ ਦੇ ਵਿੱਚ ਉਹਨਾਂ ਬੱਚਿਆਂ ਨੂੰ ਪ੍ਰੇਰਿਤ ਕਰਕੇ ਸਾਨੂੰ ਚਾਹੇ ਖਰਚਾ ਵੀ ਆਪ ਕਰਨਾ ਪਵੇ, ਉਹਨਾਂ ਬੱਚਿਆਂ ਨੂੰ ਜ਼ਰੂਰ ਦਿਖਾਉਣੀ ਚਾਹੀਦੀ ਹੈ ਜਿਹੜੇ ਅੱਜ ਸਿੱਖਿਆ ਪ੍ਰਾਪਤ ਕਰ ਰਹੇ ਆ। ਔਰ ਅਸੀਂ ਚੰਗੇ ਵਧੀਆ ਉਹਨਾਂ ਨੂੰ ਪ੍ਰਬੰਧ ਕਰਕੇ ਦੇਣੇ ਆ, ਚੰਗੀਆਂ ਵਰਦੀਆਂ, ਚੰਗੇ ਉਹਨਾਂ ਨੂੰ ਵਹੀਕਲ ਔਰ ਚੰਗੀਆਂ ਲਗਜ਼ਰੀ ਗੱਡੀਆਂ ਦੇ ਵਿੱਚ ਵੱਡੇ ਸਕੂਲਾਂ ਵਿੱਚ ਭੇਜਦੇ ਆ। ਉਹਦਾ ਕੋਈ ਮਹੱਤਵ ਨਹੀਂ ਹੈ।
ਸਰ, ਮੁਹੱਲਾ ਗੁਰੂ ਰਵਿਦਾਸਪੁਰ ਮੁਹੱਲੇ ਦੇ ਵਿੱਚੋਂ NRI ਵੀਰਾਂ ਨੇ ਡਾਕਟਰ ਅੰਬੇਡਕਰ ਮਾਡਲ ਸਕੂਲ ਦੇ ਬੱਚਿਆਂ ਨੂੰ ਫਿਲਮ ਦਿਖਾਈ ਤੇ ਪੂਰੇ ਮੁਹੱਲੇ ਨੂੰ NRIਆਂ ਵੱਲੋਂ ਖਰਚਾ ਹੋਇਆ, ਤੇ ਤੁਹਾਡੇ ਪਿੰਡਾਂ ਵਿੱਚੋਂ ਵੀ ਕੁਝ ਇਦਾਂ ਹੈ ਜੀ ਕਿ ਨਹੀਂ?
ਦੇਖੋ, ਅੱਜ ਤੱਕ ਜੋ ਸਾਡਾ ਅੱਜ ਦਾ ਸ਼ੋਅ ਸੀ, ਮੈਨੂੰ ਬਾਕੀਆਂ ਦਾ ਕੋਈ ਪਤਾ ਨਹੀਂ। ਅਸੀਂ ਆਪਣੇ ਢੰਗ ਨਾਲ ਜੋ ਵੀ ਸਾਡੇ ਜਿੰਨੇ ਵੀ ਸਾਡੇ ਇੱਥੇ ਦੇ ਸਾਥੀਆਂ ਦੇ ਸੋਰਸ ਸਾਨੂੰ ਜਟਾਏ ਗਏ, ਜਟਾਉਣ ਜੋਗੇ ਸੀਗੇ, ਕਹਿਣ ਦਾ ਭਾਵ ਜੇ ਕਿਸੇ ਕੋਲ ਪੈਸਾ ਨਹੀਂ ਸੀ ਤਾਂ ਅਸੀਂ ਉਹਦੀਆਂ ਕੁਝ ਟਿਕਟਾਂ ਦਾ ਪ੍ਰਬੰਧ ਕੀਤਾ, ਬਾਕੀ ਸਾਰਿਆਂ ਨੇ ਆਪਣੀ ਜੇਬ ਚੋਂ ਜਿਹੜੀ ਆ ਇਹ ਫਿਲਮ ਦੇਖੀ ਆ, ਕਿਸੇ ਨੇ ਇੱਕ ਪੈਸਾ ਸਾਨੂੰ ਨਹੀਂ ਦਿੱਤਾ।
ਸਰ, ਅੱਜ ਕਹਿੰਦੇ ਕਿ ਆਪਣਾ ਹਾਲ ਜਿਹੜਾ ਆ ਉਹ ਜਾਣੀ ਕਿ ਫੁੱਲ ਹੋ ਗਿਆ ਸੀਗਾ।
ਅਸੀਂ ਸੈਕੰਡ ਹਾਲ ਦੇ ਵਿੱਚ ਦੇਖੀ ਆ।
ਸੈਕੰਡ ਹਾਲ ਦੇ ਵਿੱਚ ਦੇਖੀ।
ਔਰ ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਕਿ ਜੇ ਅਸੀਂ ਆਏ ਆ ਤੇ ਅੱਜ 200 ਦੀ 250 ਦੀ ਗੈਦਰਿੰਗ ਹੋਈ ਹੈ, ਤਾਂ ਸਾਡੇ ਆਉਣ ਦਾ ਕਾਰਨ ਇਹ ਹੈ ਕਿ ਅਸੀਂ ਲੋਕਾਂ ਨੂੰ ਪ੍ਰੇਰਿਤ ਇਸ ਤਰ੍ਹਾਂ ਕੀਤਾ ਕਿ ਸਾਡਾ 150 ਦਾ ਟੀਚਾ ਸੀ, ਆਟੋਮੈਟਿਕ ਜਿਹੜੇ ਲੋਕ ਆਪਣੇ ਆਪ ਇੱਥੇ ਪਹੁੰਚ ਗਏ। ਅਸੀਂ ਉਹਨਾਂ ਨੂੰ ਜਾਣੀ ਕਹਿ ਨਹੀਂ ਸਕੇ ਵੀ ਸਾਡਾ ਸ਼ੋਅ ਆ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਐਂਟਰ ਕੀਤਾ। ਬਾਅਦ ਚ ਅਸੀਂ ਬਾਅਦ ਚ ਐਂਟਰ ਹੋਏ ਹਾਂ ਅਸੀਂ, ਬਾਕੀ ਸਾਰਿਆਂ ਤੋਂ ਬਾਅਦ ਚ ਅਸੀਂ ਫਿਲਮ ਦੇਖੀ।
ਸਰ, ਪਹਿਲਾਂ ਆਪਾਂ ਫਿਲਮ ਇਹ ਜਿਹੜੀ ਕਿ ਸਿਨੇਮੇ 'ਚ ਦਿਖਾ ਰਹੇ ਹਾਂ, ਇਸ ਤੋਂ ਬਾਅਦ ਆਪਾਂ ਸਕੂਲਾਂ ਦੇ ਵਿੱਚ ਵੀ ਦਿਖਾਉਣੀ ਚਾਹੁੰਦੇ ਹਾਂ ਕਿ
ਉਹ ਸਾਡੇ ਕੋਲ ਹਾਰਡ ਡਿਸਕ ਆ ਜਾਵੇ ਤਾਂ ਅਸੀਂ ਸਕੂਲਾਂ ਦੇ ਵਿੱਚ ਵੀ, ਉਹ ਵੀ ਸਕੂਲਾਂ ਦੇ ਵਿੱਚ ਦਿਖਾਉਣ ਦਾ ਇੱਕ ਸਾਨੂੰ ਪਲੀਜ਼ ਜਿਹੜਾ ਨਾ ਕਾਨੂੰਨੀ ਤੌਰ ਤੇ ਅੜਚਣ ਆ ਸਕਦੀ ਹੈ ਕਿ ਉਹ ਸਾਨੂੰ ਪ੍ਰੋਵੀਜ਼ਨ ਲੈਣੀ ਪਊਗੀ DO ਦੀ, ਡਿਸਟ੍ਰਿਕਟ ਹੈੱਡਕੁਆਟਰ ਵਾਲਾ ਦੀ ਜਾਂ DC ਤੋਂ ਵੀ ਪਰਮਿਸ਼ਨ ਲੈਣੀ ਪੈ ਸਕਦੀ ਹੈ। ਅਸੀਂ ਕਰਾਂਗੇ। ਸਾਨੂੰ ਹਾਰਡ ਡਿਸਕ ਅਜੇ ਮਿਲੂਗੀ ਨਹੀਂ ਜਿੰਨਾ ਚਿਰ ਅਪਲੋਡ ਨਹੀਂ ਹੁੰਦੀ ਮੂਵੀ। ਅਜੇ ਤੱਕ ਅਪਲੋਡ ਨਹੀਂ ਹੋਈ, ਕਿਉਂਕਿ ਜਿੰਨਾ ਚਿਰ ਮੂਵੀ ਅਪਲੋਡ ਨਹੀਂ ਹੁੰਦੀ ਉਨਾ ਚਿਰ ਸਾਨੂੰ ਹਾਰਡ ਡਿਸਕ ਕਿਸੇ ਡਾਇਰੈਕਟਰ ਨੇ ਦੇਣੀ ਨਹੀਂ।
ਯਾਨੀ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਹਰ ਉਪਰਾਲਾ ਕਰੋਗੇ ਔਰ ਹਰ ਸਕੂਲ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰੋਗੇ।
ਕਰਾਂਗੇ। ਮੈਂ ਕਿਹਾ ਜੀ, ਮੈਂ ਅੰਦਰ ਗੱਲ ਕਰਦਾ ਕਿ 100% ਸ਼ੁਰੂਆਤ ਅਸੀਂ ਆਪਣੇ ਤੋਂ ਕਰਾਂਗੇ ਕਿ ਅਸੀਂ ਆਪਣੇ ਸਕੂਲਾਂ ਦੇ ਵਿੱਚ, ਵੱਡਿਆਂ ਸਕੂਲਾਂ ਦੇ ਵਿੱਚ ਚਾਹੇ 2 ਘੰਟੇ ਦਾ ਸਮਾਂ ਮਾਸਟਰ ਟੀਚਰਾਂ ਤੋਂ ਮੰਗ ਕੇ ਲਈਏ, ਚਾਹੇ ਛੁੱਟੀ ਤੋਂ ਬਾਅਦ ਚ ਲਈਏ, ਜ਼ਰੂਰ ਦਿਖਾਲ ਕੇ ਬੱਚਿਆਂ ਨੂੰ ਭੇਜਾਂਗੇ।
ਓਕੇ।
ਫ੍ਰੀ ਆਫ ਕਾਸਟ ਦਿਖਾਲਾਂਗੇ। ਸਾਰੇ ਪ੍ਰਬੰਧ ਅਸੀਂ ਹੋਵਾਂਗੇ, ਉਹਦੇ ਵਿੱਚ ਚਾਹ ਪਾਣੀ ਦਾ ਇੰਤਜ਼ਾਮ ਵੀ ਕਰਨ ਦਾ ਅਸੀਂ ਇਰਾਦਾ ਕਰਦੇ ਹਾਂ।
ਧੰਨਵਾਦ ਜੀ।
ਧੰਨਵਾਦ ਜੀ, ਜੈ ਭੀਮ।
ਜੈ ਭਾਰਤ।
ਜੈ ਭੀਮ, ਜੈ ਭੀਮ, ਜੈ ਭੀਮ।